ਹਾਂਜੀ, sat shri akaal ji। ਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਤੇ ਪਹਿਲਾਂ ਤਾਂ ਜੀ ਸੌਰੀ, ਆਪਣੇ ਕੋਲ ਮੈਨੂੰ ਟਾਈਮ ਨਹੀਂ ਮਿਲਿਆ ਹੈ। 2-3 ਮਹੀਨੇ, 2 ਮਹੀਨੇ ਹੋ ਗਏ ਤਕਰੀਬਨ, ਮੈਂ ਕਹਿੰਦਾ ਜਦੇ ਘਰ ਦੇ ਇੰਡੀਆ ਗਏ ਆ, ਉਹ ਤੋਂ ਬਾਅਦ ਇੱਕ ਦੋ ਵਾਰੇ ਬਲੌਗ ਪਾਇਆ ਆਪਾਂ ਨੇ ਤੇ ਅੱਜ ਪਾਉਣ ਲੱਗੇ ਆ। ਉਹ ਵੀ ਉਰੇ ਇਕੱਠੇ ਹੋਏ ਤੇ ਉਰੇ ਖੇਤ 'ਚ ਤੇ ਪ੍ਰੋਗਰਾਮ ਚੱਲ ਰਿਹਾ ਉਰੇ। ਮੁੰਡੇ ਵੈਸੇ ਹੀ ਜਾਣੀ ਇਕੱਠੇ ਹੋ ਕੇ ਦੀਵਾਲੀ ਕਰਕੇ ਨਾ ਇੱਥੇ ਪੂੜੀਆਂ ਪੂੜੀਆਂ ਛੋਲੇ ਤੇ ਪਹਿਲਾਂ ਚੱਲਿਆ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ, ਬ੍ਰੈਡ ਪਕੌੜਾ। ਤੇ ਤੁਹਾਨੂੰ ਦਿਖਾਉਂਦੇ ਆ, ਆਜੋ ਜੁੜੇ ਰਹੋ ਨਾਲ ਤੇ ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਲਓ ਜੀ, ਭੱਠੀ ਚੜ੍ਹਾਤੀ ਮੁੰਡਿਆਂ ਨੇ ਖੇਤਾਂ 'ਚ।
ਹੋ ਗਿਆ ਸ਼ੁਰੂ।
ਆਹ ਹਲਵਾਈ ਨੂੰ ਮਿਲੋ ਹੈਂ।
ਦੇਖਦਾ ਜਾਓ ਤੁਸੀਂ, ਸਿਰਾ ਕਰ ਦਾਂਗੇ। ਖਾੜਾ ਵੀ ਲੱਗਣਾ ਇੱਥੇ ਅੰਮ੍ਰਿਤ ਦਾ।
ਅੰਮ੍ਰਿਤਪਾਲ ਦਾ।
ਹਾਂ, ਖਾੜਾ ਵੀ ਲੱਗਣਾ, ਦੇਖਦੇ ਜਾਓ।
ਲਓ ਜੀ, ਬੰਨ ਮਾਜਰੇ ਵਾਲਿਓ, ਇੱਧਰ ਆ ਬੰਦੇ ਨੂੰ ਪਛਾਣੋ। ਆ ਪੂੜੀਆਂ ਕੱਢਣ ਲਾ ਲਿਆ Italy 'ਚ ਬੁਲਾ ਕੇ, ਹਲਵਾਈ ਦਾ ਕੰਮ ਕਰਨ ਲਾ ਲਿਆ ਬੰਦਾ। ਅਸੀਂ ਹੋ ਗਏ ਥੋੜ੍ਹੇ ਜਿਹਾ ਲੇਟ, ਪਕੌੜੇ ਸਾਡੇ ਹੋ ਗਏ ਮਿਸ।
ਹਾਂ, ਸਿਰਾ ਹੋ ਜੂ।
ਬਣਾ ਬਾਈ, ਬਣਾਉਣ ਵੀ ਮੈਂ ਕਹਿੰਦਾ 2-3 ਮਹੀਨੇ ਬਾਅਦ ਲੱਗਿਆ, 2 ਮਹੀਨੇ ਬਾਅਦ ਦੁਬਾਰਾ ਸ਼ੁਰੂ ਕਰਿਆ।
ਨਾ ਬਲੌਗ।
ਉਹ ਪੱਕੀ ਗੱਲ ਆ, 2 ਮਹੀਨੇ ਟਾਈਮ ਨਹੀਂ ਲੱਗਿਆ ਹੈ ਬਾਈ।
ਬਲੌਗ 'ਚ ਗੱਲਾਂ ਅਸੀਂ ਪੂਰੀਆਂ ਬਣਾਉਂਦੇ ਹੀ ਨਾ ਦਿਖਾ ਦੇ, ਇਹਨੇ ਖਾਣਾ ਸੁਣਦੇ ਵੀ ਦਿਖਾਈਆਂ।
ਨਾ ਨਾ, ਸਾਰਾ ਦਿਖਾਉਂਗੇ ਆਪਾਂ। Italy ਵਾਲਿਆਂ ਦੀ ਦੀਵਾਲੀ ਪੂਰੀ ਦਿਖਾਉਣੀ ਆਪਾਂ ਖੇਤ ਵਾਲਿਆਂ ਦੀ।
ਗੋਸ਼ੀ ਵੀ ਦਿਖਾ ਦੇ, ਸੁਖਦੇਵ ਖੜਾ। ਅਸੀਂ ਕਰਦੇ ਮੁੰਡਿਆਂ ਦੀ ਸੇਵਾ ਭਾਈ ਅੱਜ, ਹਨਾ, ਸਾਡੀ ਡਿਊਟੀ ਲੱਗੀ ਆ ਛਿੰਦੇ ਦੀ ਤੇ ਮੇਰੀ। ਇੱਧਰ ਸੋਨੂੰ ਬੈਠਾ, ਮੇਰੇ ਮਾਮੇ ਦਾ ਮੁੰਡਾ।
ਅੰਮ੍ਰਿਤ ਕਿੱਧਰ ਆ ਅੰਮ੍ਰਿਤ?
ਅੰਮ੍ਰਿਤ ਤਿਆਰ ਹੁੰਦਾ, ਉਹਨੇ
ਹਾਂ, ਚਾਦਰਾ ਚੂਦਰਾ ਲਾਉਂਦਾ ਹੈ। ਅੱਛਾ। ਉਧਰ ਮੁੰਡੇ ਜੁੜੇ ਪਏ ਆ, ਦੇਖਦੇ ਵੀ ਨਹੀਂ, ਅੱਖ ਵੀ ਨਹੀਂ ਮਿਲਾਉਂਦੇ।
ਲੰਡਾ ਰੁਕਿਆ ਵਾ।
ਮੈਂ ਕਮਲ ਨੂੰ ਕਹਿੰਦਾ ਹੁੰਦਾ, ਕਮਲ ਮੈਂ ਉੱਥੇ ਸਮਾਨ ਖਤਮ ਹੀ ਨਾ ਹੋ ਗਿਆ ਹੋਵੇ। ਨਹੀਂ ਨਹੀਂ, ਕਹਿੰਦਾ ਵੀਰ ਮੈਂ ਉੱਥੇ ਜੌਂਡੀਅਰ ਨਾਲ ਹੀ ਆ, ਉਹਨਾਂ ਨੇ ਗੇੜੇ ਦੇ ਦੇਣੇ ਆ ਰੱਖ ਕੇ।
ਸਮਾਨ ਨਹੀਂ ਖਤਮ, ਅਜੇ ਅਸੀਂ ਤਿਆਰੀ ਪਹਿਲੇ ਕਰੀ ਹੋਈ ਆ।
ਹੈਂ?
ਰੁਕਿਆ ਵਾ ਇਹ। ਬਾਤ ਚੱਲ ਫਿਰ ਬੰਨ ਦੇ ਨੇੜੇ ਵਾਲੇ ਨੂੰ ਭੱਜਣਾ ਹੀ ਪੈਂਦਾ। ਅਜੇ ਰੋਕੀ ਬੈਠੇ ਹਾਂ।
ਪਾ ਕਮਲ ਪਾ। ਸਾਹਿਬ ਜੀ, ਅਸੀਂ ਚੁੱਲ੍ਹਾ ਨਹੀਂ ਉਹਦਾ ਵੀ ਲੈ ਕੇ ਜਾਣਾ ਘਰ ਨੂੰ। ਹਾਂ। ਆਹ ਪਰੋਸੇ ਸੱਚੋ। ਅਸੀਂ ਹੁਣ ਜਾ ਕੇ ਹਾਲੀ ਚੁੱਲ੍ਹਾ ਚੌਂਕਾ ਕਰਨਾ ਤਾਂ ਤੁਸੀਂ ਇੱਧਰ ਨੂੰ ਬੁਲਾ ਲਏ ਸੀ। ਹੈਂ? ਲੈ ਸਾਹਿਬ ਜੀ ਦੇ ਵਿੱਚ ਡਬੋ ਦਿੰਦੇ ਆ ਫੋਨ, ਗੱਲ ਕਰ।
ਫੋਨ ਨਹੀਂ ਡਬਾਉਣਾ।
ਲੈ ਮੁੰਡੇ ਨੇ ਪਨੀਰ ਵੀ ਪਾਇਆ ਵੱਢ ਕੇ ਬਾਈ, ਛੋਲੇ ਪਨੀਰ।
ਸਾਰਾ ਕੁਛ ਆ।
ਅੱਜੀ ਗੱਲ ਆ।
ਦਿਲ ਵਿੱਚ ਸਿੱਟਿਆ ਹੈ।
ਇੱਧਰ ਭਾਈ ਬੂੰਦੀ ਵੀ ਤਿਆਰ ਕਰੀ ਹੋਈ ਆ।
ਬੂੰਦੀ ਵੀ ਦਿਖਾ ਦਿਓ।
ਦੇਖ ਤਾਂ ਬਹੁਤ।
ਵਾਧੂ ਆ।
ਬੋਤਲ ਦਾ ਗਲਾ ਵੱਢਿਆ ਹੋਇਆ ਜੀ।
ਇੱਕ ਦੁੱਲਾ ਬੱਗੇ ਪਿੰਡ ਵਾਲਾ ਤੇ ਆਹ ਦੁੱਲਾ ਪਿੱਪਲ ਮਾਜਰੇ ਵਾਲਾ। ਇਹ ਬੰਦੇ ਦੋਹੇ ਮਸ਼ਹੂਰ ਆ।
ਉਹ ਨਾਲ ਮੇਵੇ ਦਾ ਮੁੰਡਾ ਵੀ ਮਸ਼ਹੂਰ ਆ। ਲੰਮੀ ਕਰ ਬਾਈ, ਲੰਮੀ ਕਰ, ਭਲਾ ਖਿੱਚ ਕੇ ਬਣਾ ਬਣਾਉਣੀ ਤੂੰ।
ਜੇ ਬੰਦਿਆਂ ਨੂੰ ਖੇਤਾਂ 'ਚ ਜੋਈਦਾ ਆ ਭਾਈ, ਉਰੇ ਇੱਧਰ ਸਬਜ਼ੀ ਸੂਜੀ ਪੈਕ ਕਰਾਈ ਦੇ ਡੱਬੇ ਪਏ ਆ, ਤੇ ਸ਼ਾਮ ਨੂੰ ਭਾਈ ਇਹਨਾਂ ਦੀ ਸੇਵਾ ਵੀ ਕਰਨੀ ਪੈਂਦੀ ਆ ਫਿਰ। ਹੈਂ, ਬੂੰਦੀ ਪਾ ਲਾ ਥੋੜ੍ਹੀ ਜਿਹੀ। ਲਓ ਜੀ, ਦੇਸੀ ਸੌਦਾ ਚੱਲ ਰਿਹਾ, ਦੇਸੀ ਜੁਗਾੜ ਚੱਲ ਰਿਹਾ ਉਰੇ ਖੇਤਾਂ 'ਚ। ਹੈਂ?
ਪਲਾਸਟਿਕ ਦੇ ਗਲਾਸ।
ਹਾਂ।
ਇੱਕ ਨੰਬਰ, ਇੱਕ ਨੰਬਰ ਕੰਮ ਤੇਰਾ। ਜ਼ਿਆਦਾ ਤਿਲਕਣਾ ਕਰ ਲਿਆ ਕੰਮ ਤੂੰ, ਕਿਤੇ ਆਪ ਨਾ ਤਿਲਕ ਜੀਂ ਵੇਲਣੇ ਦੇ ਨਾਲ।
ਪੌੜੀਆਂ ਖੜਨੇ ਨਹੀਂ ਦਿੰਦੇ, ਗੇੜਾ ਦੇ ਦਿੰਦੇ ਨਾਲ ਲੱਗਦੀ ਵਿੱਚ, ਆਉਣੇ ਨਹੀਂ ਦਿੰਦੇ ਟੋਕਰੀ ਦੇ ਤਾਂ।
ਗਰਮਾ ਗਰਮ ਆ ਰਹੇ, ਮਿਰਚਾਂ ਵੀ ਰੱਖੀਆਂ ਵੀ, ਮਿਰਚਾਂ ਖਾਣੀ ਜੇ।
ਹਾਂ, ਹਾਂ। ਲਓ ਜੀ, ਇੱਧਰ ਆਪਾਂ ਪਾ ਲਈ ਸਬਜ਼ੀ ਯਾਰ ਦਹੀਂ। ਕਮਲ, ਥੋੜ੍ਹਾ ਥੋੜ੍ਹਾ ਖਾਈਂ, ਤੇਰਾ ਢਿੱਡ ਦੁਖੂਗਾ। ਸਿੱਠਣੀਆਂ ਦੇ ਦਈਏ ਜਿਵੇਂ ਕਰਦੇ ਹੁੰਦੇ। ਮੈਂ ਕਮਲ ਥੋੜ੍ਹਾ ਥੋੜ੍ਹਾ ਖਾਈਂ, ਤੇਰਾ ਢਿੱਡ ਦੁਖੂਗਾ, ਸਿੱਠਣੀਆਂ ਜਿਹੀਆਂ ਦੇ ਦਈਏ। ਲਓ ਜੀ, ਲਾਂਗਰੀ ਬਦਲਦੇ ਇੱਧਰ ਮੁੰਡੇ। ਆਹ ਨਿਹੋਲਕੇ ਵਾਲਾ ਲਾਤਾ ਮੁੰਡਾ। ਸਿੰਗਰ। ਸਿੰਗਰ। ਤੇ ਆੜੀ, ਤੇਰਾ ਪਿੰਡ ਕਿਹੜਾ ਹੈ? ਹੈਂ? ਟੋਡਰਪੁਰ। ਤੇਰਾ ਆੜੀ? ਮਾਛੀਵਾੜਾ। ਬੱਲੇ, ਉਰੇ ਵੀ ਭਾਂਤ ਭਾਂਤ ਦੇ ਸਾਰੇ ਜ਼ਿਲ੍ਹਿਆਂ ਦੇ ਬੰਦੇ ਇਕੱਠੇ ਹੋਏ ਹੋਏ ਆ। ਤੁਹਾਡਾ ਜੀ ਕਿਹੜਾ? ਲੁਧਿਆਣਾ। ਆੜੀ ਤੇਰਾ ਮੈਂ ਪਿੱਪਲ ਮਾਜਰਾ ਪਿੰਡ ਆ ਨੀ? ਰੋਪੜ ਜ਼ਿਲ੍ਹਾ। ਠੀਕ, ਠੀਕ, ਠੀਕ।
ਲਓ ਜੀ, ਇਹ ਵੀਰਾ ਜ਼ਿਲ੍ਹਾ ਮੋਗੇ ਦਾ। ਵੀਰ, ਪਿੰਡ ਕਿਹੜਾ ਪੈਂਦਾ?
ਬਲਾਸਪੁਰ।
ਬਲਾਸਪੁਰ।
ਧਰਮਪ੍ਰੀਤ ਵਾਲਾ।
ਠੀਕ ਆ ਜੀ। ਤੇ ਇੱਧਰ ਆਈਏ ਪ੍ਰਾਹੁਣਾ ਸਾਹਿਬ, ਇੱਧਰ ਵੀਰ ਉਹਨਾਂ ਦੇ ਰਿਸ਼ਤੇਦਾਰ ਲੁਧਿਆਣਾ ਜ਼ਿਲ੍ਹਾ ਤੋਂ। ਤੇ ਇੱਧਰ ਆ ਮੇਰੀ ਭੂਆ ਦਾ ਪੁੱਤ ਬੈਠਾ ਹੈ, ਲਾਂਗਰੀ ਸਾਹਿਬ, ਜਿਹਦੀ ਬਦੌਲਤ ਆ ਗਾਣੇ ਕਾਰ ਚੱਲ ਰਿਹਾ ਕੰਮ।
ਨਾ ਬਹੁਤ ਇਹਦੇ ਮਾਸਟਰ ਵੀ ਕਹਿੰਦੇ ਨੇ ਅਸੀਂ ਪਿਆਰ ਨਾਲ।
ਮਾਸਟਰ ਵੀ ਕਹਿੰਦੇ ਬਾਈ।
ਉਧਰ ਜੋੜੀ ਬੈਠੀ ਆ ਸਾਲੇ ਨੂੰ ਜਿਹਦੀ, ਉਹ ਵੀ ਦਿਖਾ।
ਹਾਂ, ਉਹ ਦਿਖਾਉਂਦੇ ਆ ਜ਼ਰੂਰ ਯਾਰ।
ਹਾਂ,
ਉਹ ਬਲੌਗ ਹੈ, ਬਲੌਗ 'ਚ ਇਹ ਸਮਾਣੇ ਵੀ ਪਹੁੰਚੂਗਾ ਬਲੌਗ।
ਹਾਂ, ਉਹ ਕੁਲਦੀਪ ਤੇ ਗੁਰਜੰਟ।
ਉਹ ਸਮਾਣੇ ਦੇ ਬੰਦੇ ਜਿਹੜੇ
ਇਹ ਬੰਦਿਆਂ ਦੀ ਜੋੜੀ ਇੰਨੀ ਪਿਆਰੀ ਹੈ ਨਾ, ਨਜ਼ਰ ਨਾ ਮੇਰੀ ਲੱਗ ਜਾ। ਇੱਧਰ ਕੁਲਦੀਪ ਆ, ਇੱਧਰ
ਆਹ ਮੁੰਡਾ ਧਨੌਰੀ ਵਾਲਾ ਸੱਤਾ ਹੈਗਾ, ਟੋਪੀ ਵਾਲਾ।
ਠੀਕ ਹੈ ਜੀ, ਇਹ ਧਨੌਰੀ ਦਾ ਮੁੰਡਾ ਹੈ।
ਆਹ ਗੁਰਜੰਟ ਸਿੰਘ ਸਮਾਣਾ। ਇਹ ਸਾਲਾ ਭਣੋਈਆ ਇੱਕ ਨੇ ਰਹਿੰਦੇ, ਕੰਮ ਤੇ ਵੀ ਇਕੱਠੇ ਹੀ ਰਹਿੰਦੇ ਆ।
ਨਾ ਵਧੀਆ ਗੱਲ ਆ, ਪਿਆਰ ਚਾਹੀਦਾ ਬਾਈ।
ਇਹ ਡਰ ਪੂਰਾ ਰਹਿੰਦਾ ਨਾ, ਮੇਰੀ ਨਜ਼ਰ ਨਾ ਕਿਤੇ ਲੱਗ ਜਾ।
ਮਿੱਟੀ ਚੱਕ ਲੈਂਦੇ ਆ ਪੈਰ ਦੀ ਆ।
ਇੱਧਰ ਉਹ ਬੈਠਾ, ਉਹਨੂੰ ਅਮਰਜੀਤ ਚੰਡੀਗੜ੍ਹ ਕਹਿੰਦੇ ਜਿਹਨੂੰ।
ਹਾਂ,
ਇਹ ਮੁੰਡਾ ਰਿਸ਼ਤੇਦਾਰ ਆਪਣਾ ਇਹ ਵੀ।
ਇਹ ਬਾਈ ਪੱਪੇ ਦਾ ਭਤੀਜਾ ਜਰਮਨ ਵਾਲੇ ਦਾ।
ਠੀਕ ਹੈ ਜੀ।
ਹਾਂਜੀ,
ਅੱਜ ਬੰਦੇ ਸਾਰੇ ਸਾਡਾ
ਤੇ ਇੱਧਰ ਇਹ ਤੁਹਾਡਾ ਭਾਣਜਾ ਨਹੀਂ ਮੁੰਡਾ?
ਇਹ ਭਾਣਜਾ
ਠੀਕ ਆ।
ਉਧਰ ਖੜਾ ਦੁੱਲਾ ਭੱਟੀ ਪਿੱਪਲ ਮਾਜਰੇ ਵਾਲਾ ਯਾਰ ਮੇਰਾ।
ਇਹਦਾ ਮੈਂ ਦੱਸਤਾ, ਮੈਂ ਇੱਕ ਦੁੱਲਾ ਗਾਣੇ ਬੱਗੇ ਪਿੰਡ ਵਾਲਾ ਮਸ਼ਹੂਰ ਆ, ਇੱਕ ਇਹ ਆ।
ਸਿੱਧਾ ਸੇਵਾਦਾਰ ਇਸ ਟਾਈਮ ਸੇਵਾਦਾਰ।
ਇਹ ਆ ਪਿੱਪਲ ਮਾਜਰੇ ਦਾ ਹੀਰਾ ਸਾਡੇ ਪਿੰਡ ਪੰਚਾਇਤ ਮੈਂਬਰ।
ਪੰਚਾਇਤ ਮੈਂਬਰ। ਹਾਂ, ਸਾਬਕਾ ਪੰਚਾਇਤ ਮੈਂਬਰ, ਹੁਣ ਤਾਂ ਰਜਾਇਨ ਦੇ ਆਉਂਦਾ ਬਈ ਹੁਣ ਨਹੀਂ।
ਚਲੋ
ਛੱਕ
ਦਾ ਮੌਸਮ ਦਿਖਾਉਨੇ ਆ, ਬਾਹਰ ਪੈ ਰਿਹਾ ਮੀਂਹ ਅੱਜ। ਲਓ ਜੀ। ਤੇ ਆਪਣੀ ਗੱਡੀ ਖੜੀ ਇੱਧਰੋਂ ਮਗਰ, ਤੇ ਇੱਧਰ ਆ ਸਾਰੇ ਖੜੇ ਆ ਵੀਰ ਉਹਨਾਂ ਦੀਆਂ ਗੱਡੀਆਂ ਸਬਜ਼ੀ ਵਾਲੀਆਂ ਲਿਜਾਣ ਨੂੰ। ਤੇ ਇੱਧਰ ਅੱਧੀਆਂ ਸ਼ੈੱਡ ਹੇਠਾਂ ਲੱਗੀਆਂ ਹੋਈਆਂ। ਇਹ ਮੁੰਡੇ ਸਾਰੇ ਇੱਥੇ ਸਬਜ਼ੀ ਦਾ ਕੰਮ ਕਰਦੇ ਆ ਜੀ। ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਇੱਕ ਵਾਰ ਆਪਾਂ ਨੇ, ਮਤਲਬ ਕਿ ਉਰੇ ਸਬਜ਼ੀ ਸੁਬਜ਼ੀ ਖੇਤ ਖੂਤਾਂ 'ਚ ਘੁਮਾਇਆ ਸੀ ਆਪਾਂ, ਤੁਹਾਨੂੰ ਦਿਖਾਇਆ ਪਤਾ ਹੋਣਾ ਪਹਿਲੇ ਪੁਰਾਣੇ ਆਪਣੇ ਬਲੌਗ 'ਚ। ਤੇ ਇੱਧਰ ਮੈਗਜ਼ੀਨ 'ਚ ਚੱਲ ਰਿਹਾ ਰੌਣਕ ਮੇਲਾ।
ਇਹ ਪਹਿਲਾਂ ਬ੍ਰੈਡਾਂ ਨਾਲ ਜਾਣਾ ਪੈਂਦੇ ਆ ਬਾਈ।
ਇਹ ਕਹਿੰਦੇ ਭਾਈ ਬੰਦੇ ਪਹਿਲਾਂ ਬ੍ਰੈਡ ਪਕੌੜਿਆਂ ਨਾਲ ਰਜਾਇਆ, ਨਹੀਂ ਤਾਂ ਪੂੜੀਆਂ ਜਮੇ ਨਾਲ ਖੜਨ ਦੇਣਾ ਹੈ।
ਨਾ ਤਾਂ ਫੇਰ ਪੂਰੀ ਤਾਂ ਕਿਤੇ ਖੜ ਜੂ ਬਾਈ।
ਇਹਦਾ ਪੂੜੀ ਕੜਾਹੀ 'ਚੋਂ ਭੱਜ ਕੇ ਵਾਲਾ ਕੰਮ ਹੋ ਜੂ।
ਇਹ ਐਗਰੀਕਲਚਰ ਵਾਲੇ, ਖੇਤੀ ਵਾਲੇ ਆਏ ਆ ਬਾਈ।
ਚਾਹ ਦਾ ਪੁੱਛ ਲਓ ਪਹਿਲਾਂ ਕਿਹਨੇ ਕਿਹਨੇ ਚਾਹ ਕਿਹਨੇ ਕਿਹਨੇ ਪੀਣੀ ਬਾਈ ਓਏ? ਸਾਰੇ ਪੀਉਂਗੇ ਚਾਹ?
ਕੋਈ ਨੀ ਬਾਈ,
ਇਹ ਭਾਂਡਾ ਛੋਟਾ ਨਹੀਂ ਗਾ ਆਪਣਾ।
ਧਰ ਪਾ ਇਹ ਚਾਹ ਖਾ ਲਾਂਗੇ ਆਪਣਾ, ਰੱਖ ਲੈ ਇੱਥੇ ਜਿਹੜਾ ਬਚ ਗਿਆ।
ਆਹੋ ਚਾਹ ਨਾਲ ਛਕ ਲਾਂਗੇ।
ਦੁੱਧ ਕਿੱਥੇ ਦੁੱਧ? ਬਸ ਬਾਈ ਬਸ। ਇੱਧਰ ਮੈਂ ਤਾਂ ਆਪਣੇ ਵਾਲਾ ਲਗੋਇਆ ਹੋਇਆ, ਦੇਖੋ ਆਹ ਲਗੋ ਲਿਆ ਆਪਾਂ ਲੈ ਕੇ ਚਿੱਟੇ ਰੰਗ ਵਾਲਾ ਰਸਗੁੱਲਾ। ਕਮਲ ਹਲੇ ਵੀ ਟੇਢਾ ਟੇਢਾ ਝਾਕਦਾ ਡੱਬੇ ਕਿੰਨੀ ਨੂੰ, ਕਹਿੰਦਾ ਹਾਂ।
ਦੁੱਧ ਦੀ ਬੋਤਲ ਕਿੱਥੇ ਆ?
ਆ ਦੁੱਧ ਪੀ ਵੀ ਗਿਆ ਕੋਈ, ਮੈਂ ਕਹਿੰਦਾ ਵਿੱਚ ਦੇ ਕੱਢ ਕੇ। ਆ ਦੁੱਧ ਪੀ ਕਿਹਨੇ ਲਿਆ?
ਉਹ ਦਹੀਂ ਪਾ ਲਿਆ।
ਅੱਛਾ, ਮੈਂ ਕਿਤੇ ਕੋਈ ਮੂੰਹ ਨੂੰ ਲਾ ਕੇ ਖਿੱਚੇ ਗਿਆ।
ਉਹ ਲੈ ਚੀਨੀ ਛੋਟੂ ਓਏ। ਨਾ ਹੈਗੀ ਦੁੱਧ ਦੀ ਅੱਧੀ ਬੋਤਲ।
ਆ ਤੇਲੇ ਬਹੁਤ ਮੱਚਣ ਲੱਗਿਆ ਹੋਇਆ ਬਾਈ, ਜਲਦੀ ਤਾਂ ਨਹੀਂ ਭੱਠੀ ਜਿਹੜਾ। ਲਓ ਜੀ, ਇੱਧਰ ਪਿਆ ਕੱਦੂ ਏ ਕੱਦੂ ਕਰੇ ਹੋਏ, ਤੇ ਇੱਧਰ ਪਈ ਆ ਘੀਆ, ਤੇ ਮੋਗੇ ਵਾਲੀ ਸਾਈਡ ਕਹਿੰਦੇ ਇਹਨੂੰ ਕੱਦੂ,
ਇਹ ਨਹੀਂ ਮਸਾਲਾ ਉਹਦਾ ਤੇ ਪੱਤੀਆਂ ਦਾ ਧਰਿਆ ਮਾੜਾ ਜਿਹਾ।
ਤੇ ਆਹ ਚੀਜ਼ ਨੂੰ ਕਹਿੰਦੇ ਆ ਪੇਠਾ ਮੋਗੇ ਵਾਲੀ ਸਾਈਡ।
ਸਾਰਿਆਂ ਨੇ ਪੀਣੀ ਚਾਹ ਬਈ? ਪੀਊਗੇ ਸਾਰੇ? ਉਹ ਚਾਹ ਸਾਰੇ ਪੀਊਗੇ?
ਚਾਹ ਵਾਲੇ ਹੱਥ ਖੜਾ ਕਰੋ ਬਈ ਓਏ।
ਹੋਰ ਨੇ ਕਰੇ ਨਾ ਕਰੇ, ਜੌਂਡੀਆਂ ਨੇ ਕਰਦਾ ਪਿਆ।
ਹਾਂ
ਨਾ ਛੱਡਣੀ ਉਹ ਨਵੇੜ।
ਬਸ ਬਸ, ਹੋਰ ਨਾ ਪਾਇਓ, ਵਾਧੂ ਹੋ ਜਾਣੀ ਚਾਹ।
ਸਿੱਟ ਦੇ ਉੱਤੇ, ਸਿੱਟ ਸਿੱਟ
ਆ ਵਿੱਚ ਕੋਈ ਗਰਿਆ ਹੋਇਆ ਸਾਈਡ ਪਰ ਦੇਖੀ ਨਾ ਵੀਰ ਉਹਦੇ ਕੋਲ।
ਉਹ ਧਨੀਆ ਧਨੀਆ ਕੋਈ ਗੱਲ ਨਹੀਂ। ਸਾਰੀ ਪਾ ਲਾ। ਓਕੇ, ਪਤਾ ਨਹੀਂ ਵਧੀਆ ਜਾਵਾਂ। ਛਿੰਦੇ ਰੋਟੀ ਖਾ ਲਈ ਫੇ ਖਾ ਫਿਰ ਹੁਣ, ਬਾਅਦ ਚੋਂ ਲਾਉਣੀ ਫੋਨ 2 ਮਿੰਟ। ਛਿੰਦੇ ਆ ਪਾ ਲੈ ਜਾ ਪਹਿਲਾਂ ਆਪਣੀ।
ਕੈੜੀ ਜੀ, ਕੈੜੀ ਜੀ ਬਣਾ 70 ਨੰਬਰ
ਪਾ ਲੂੰਗਾ ਗੱਡੀ ਅੰਦਰ ਫਿਰ ਗਾੜੀ ਪਾ।
ਕੈੜੀ ਉਹ ਚੱਲਣ ਦੇ।
ਉਹ ਆਏ ਪਹਿਲਾਂ ਰੋਟੀ ਪਾ ਲਾ ਆਪਣੀ ਯਾਰ। ਪਾ ਕੇ ਲੈ ਜਾ ਪਰਾਂ ਸਾਈਡ। ਪਈਆਂ ਛਿੰਦੇ ਪੂਰੀਆਂ
ਵਾਧੂ ਹੋਣੀ ਬਾਈ, ਦੋ ਢੱਕਣ ਪਾ ਦੇ ਵੀਰ। ਆਹੋ, ਬਾਕੀ ਆ ਗੁਲਾਬ ਜਾਮਨ ਰਸਗੁੱਲੇ ਪਏ ਆ ਆਪਣੇ ਕੋਲ, ਜਿਹਨੂੰ ਘੱਟ ਲੱਗਿਆ ਲੈ ਲੂ ਨਾਲ ਅਗਲਾ।
ਬਣਾਉਂਦਾ ਹੀ ਨਾ ਰਹਿ ਜਾਵੇ ਮਨ
ਹਾਂ,
ਛਿੰਦੇ ਚੱਕੋ ਆਪਣੀਆਂ ਪੂਰੀਆਂ ਯਾਰ।
ਤੇ ਬਾਅਦ ਚ ਲੱਗਣਾ ਮੁੰਡੇ ਦਾ ਖਾੜਾ, ਖੁੱਲਾ ਖਾੜਾ ਅੰਮ੍ਰਿਤਪਾਲ ਦਾ।
ਮੱਲ ਚਾਹ ਦੇਖਣੀ ਆ ਤੂੰ ਹਰਮਨ ਤੈਨੂੰ ਉੱਥੇ ਕਰ ਲਿਆ ਉਹ ਦੂਏ ਦਾ ਜਾਣਾ ਜਦੋਂ ਇੱਧਰ ਲਓ ਜੀ। ਮੈਂ ਇੱਧਰ ਨੂੰ ਸਟੇਜ ਕਰ ਲਈ ਆ ਉਹ।
ਆ ਖੋਲ੍ਹੀਂ ਕਮਲ। ਆ ਇੱਕ ਹੱਥ ਉੱਥੇ ਪਾ, ਰਬੜ ਨੂੰ ਹੱਥ ਪਾ, ਲੌਕ ਨਹੀਂ ਹੈ, ਜ਼ੋਰ ਨਾਲ ਖਿੱਚਣਾ। ਇਹ ਇੱਥੇ ਤੇ ਇਹ। ਲਓ ਜੀ, ਆਹ ਫਰਿੱਜ ਇੱਧਰ, ਸਾਗ ਪਿਆ, ਆਹ ਸਾਰਾ ਸਮਾਨ ਚਿਣਿਆ ਪਿਆ, ਸਬਜ਼ੀ ਸੁਬਜ਼ੀ ਸਾਰੀ ਉਹ। ਇੱਧਰ ਸ਼ਿਮਲਾ ਮਿਰਚ ਪਈ, ਮੂਲੀਆਂ ਪਈਆਂ, ਮਿਰਚ ਆ, ਫਲੀਆਂ ਪਈਆਂ। ਬਾਕੀ ਤੁਹਾਨੂੰ ਕਿਸੇ ਦਿਨ ਦਿਨ ਚ ਗੇੜਾ ਮਰਾਉਂਗੇ ਇੱਥੇ। ਹੁਣ ਤਾਂ ਇੱਧਰ ਖਾੜਾ ਚੱਲਣ ਲੱਗਿਆ ਮੁੰਡੇ ਦਾ, ਤੁਹਾਨੂੰ ਖਾੜਾ ਦਿਖਾਉਂਦੇ ਆ ਪਹਿਲਾਂ। ਬੰਦੇ ਠੰਡੇ ਜਿਹੇ ਨਹੀਂ ਹੋ ਗਏ ਕਮਲ? ਇਹ ਹੁਣ ਚਾਹ ਵੀ ਨਹੀਂ ਝਾਕਣ ਲੱਗੇ ਹੋਏ ਸਾਰੇ ਵੀ ਚਾਹ ਪੀਏ ਫਿਰ ਗਰਮ ਜਿਹੇ ਹੋਈਏ, ਨਹੀਂ?
ਗਰਮ ਜਿਹੇ ਹੋ ਗਏ, ਫੇਰ ਤੱਤੇ ਜਿਹੇ ਹੋ ਗਏ।
ਪੱਕੀ ਗੱਲ ਆ।
ਅਮਰਤ ਨੇ ਤਾਂ ਆਪਣਾ ਲਾ ਲਿਆ, ਪਾਣੀ ਦੀ ਬੋਤਲ ਰੱਖ ਲਈ।
ਹਾਂ, ਅਮਰਤ ਦੇ ਲਵਾਓ ਚਾਦਰਾ ਯਾਰ, ਐ ਨਹੀਂ ਗੱਲ ਬਣਨੀ ਹੈ। ਲਓ ਵੀ ਇਹ ਬੰਦੇ ਵੀ ਬਦੌਲਤ ਸਾਰੇ ਜੁੜੇ ਹੋਏ ਆ ਇੱਥੇ।
ਇਹ ਚਾਹ ਕਰਕੇ ਤੇ ਖਾੜਾ ਰੁਕਿਆ ਵਾ ਉੱਥੇ।
ਕੜਛੀ ਨਾ ਖਾ, ਕੜਛੀ ਨਾ ਖਾ, ਖੜ ਜਾ, ਠੰਡੀ ਹੋਈ।
ਚਾਹ ਕਰਕੇ ਖਾੜਾ ਰੁਕਿਆ ਵਾ।
ਨਾ ਨਾ, ਕੜਛੀ ਨਾ ਘੁਮਾ, ਇਹਨੂੰ ਉਬਾਲੀ ਪੈਣ ਦੇ।
ਅੱਛਾ, ਤੋਤੇ ਨਹੀਂ ਰਹਿ ਗਏ, ਤੋਤੇ ਨਹੀਂ ਰਹਿ ਗਏ।
ਉਹ ਹਾਂ ਲੈ।
ਉਹ ਬੰਦੇ ਤਿੰਨ ਹੀ ਆ।
ਕਿਹੜਾ ਕਿਹੜਾ ਉੱਥੇ ਤੋਤਾ?
ਤੋਤਾ ਇੱਕ ਉਹਦਾ ਸੰਤ ਦਾ ਭਾਣਜਾ ਮਨਪ੍ਰੀਤ, ਇੱਕ ਫਤਿਹਗੜ੍ਹ ਵਾਲਾ ਮੁੰਡਾ।
ਸ਼ਨੀਵਾਰ ਨੂੰ ਪ੍ਰੋਗਰਾਮ ਕਰ ਰਹੇ? ਜਾਣਾ ਨਗਰ ਕੀਰਤਨ ਤੇ?
ਨਗਰ ਕੀਰਤਨ ਤੋਂ ਵਲੌਗ ਵੀ ਬਣਾਉਣਾ।
ਕੋਈ ਨਾ, ਬਣਾ ਦੇਵਾਂਗੇ ਬਾਈ। ਪਹਿਲਾਂ ਮੈਂ ਵੀ ਸਾਧ ਸੰਗਤ ਦੇ ਸਾਰਿਆਂ ਦੇ ਮਾਫੀ ਮੰਗੀ ਮੈਂ ਬਾਈ, 2 ਮਹੀਨੇ ਟਾਈਮ ਨਹੀਂ ਲੱਗਿਆ ਆਪਣਾ ਵਲੌਗ ਬਣਾਉਣ ਦਾ। ਘਰ ਦੇ ਗਿਆਂ ਦੇ ਬਾਅਦ ਨਾ ਤੇ ਇੱਕ ਜੀ ਲੱਗ ਰਿਹਾ। ਮੈਂ ਯਾਰ ਕੰਮ ਲਾ ਕੇ ਪਹਿਲਾਂ ਤਾਂ ਕੰਮ ਕਾਰ ਨੂੰ ਜੁੜ ਜੀਦਾ, ਮੁੜ ਕੇ ਪਤਾ ਹੀ ਨਹੀਂ ਲੱਗਦਾ ਕਦ 9 ਵੱਜ ਜਾਂਦੇ ਆ। ਹਾਂ, ਚੁੱਲ੍ਹਾ ਚੌਂਕਾ ਬਸ ਕਰਦਿਆਂ ਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਹੈ। ਮੁੜ ਕੇ ਹੋ ਜਾਂਦਾ ਸੌਣ ਦਾ ਟਾਈਮ।
ਬਸ ਫਿਰ ਤਾਂ ਸਵੇਰੇ ਅੱਖ ਖੁੱਲਦੀ ਹੈ 4 ਵਜੇ।
ਅਲਾਰਮ ਵਜੇ ਤੇ ਵੀ ਸਾਲਾ ਐਂ ਲੱਗਦਾ ਵੀ ਉਹ ਤੁਹਾਡੀ ਭੈਣ ਨੂੰ ਹੁਣ ਸੁੱਤੇ ਤੇ ਹਲੇ ਵੀ ਸਾਲੇ 4 ਵੀ ਵੱਜ ਗਏ।
ਤਾਂ ਮੰਡੀ ਕਰਕੇ ਆਪ ਤਿੰਨ ਵਾਲਾ ਸ਼ੁਰੂ ਹੋ ਗਿਆ, ਫੇਰ ਨਹੀਂ ਸ਼ੁਰੂ ਕਰਿਆ।
ਹੈਂ?
ਮੰਡੀ ਕਰਕੇ ਫੇਰ ਤਿੰਨ ਵਾਲਾ ਟਾਈਮ ਸ਼ੁਰੂ ਹੋ ਗਿਆ।
ਹਾਂ।
ਸਾਢੇ 3 ਵਜੇ ਖੁਸ਼ੀ ਦਾ ਰੋਜ਼ ਜਾਂਦਾ ਰਿਹਾ, ਮੈਂ ਜਾਂਦਾ ਰਿਹਾ, ਇਹਨੇ ਅਗਲੇ ਹਫ਼ਤੇ ਇੰਡੀਆ ਨੂੰ ਜਾਣਾ, ਤਾਂ ਆਪ ਜਾਣਾ ਪੈਣਾ। ਰੋਜ਼ ਜਾਣਾ ਪੈਣਾ।
ਫੇਰ ਵੱਜ ਜਾਣਾ, ਫਸ ਜਾਣਾ ਫੇਰ ਬੰਦੇ ਨੇ।
2 ਮਹੀਨੇ ਵਾਸਤੇ ਚੱਲਿਆ।
ਲੈ।
2 ਮਹੀਨੇ ਦੇਖੋ ਕਿਆ ਬਣਦਾ।
ਕੋਈ ਨਾ ਜੀ, ਆਪਾਂ ਵੀ ਇੰਡੀਆ ਜਾ ਰਹੇ ਹਾਂ, ਇੱਧਰ ਸਾਰੇ ਉਹ ਇਕੱਠੇ ਹੋ ਕੇ ਇੰਡੀਆ ਮਿਲਦੇ ਆ ਫਿਰ ਤੁਹਾਨੂੰ।
ਤੇਰੇ ਵਾਲਾ ਤਾਂ ਸਾਰ ਲੈਣਾ, ਜਿੱਦਾਂ ਅਸੀਂ ਤਿੰਨ ਨੇ ਜਾਣਾ।
ਹਾਂ, ਬਾਕੀ ਗੱਲ ਆ।
ਹਾਂਜੀ, ਕਰੀਏ ਸ਼ੁਰੂ?
ਚਲੋ ਸ਼ੁਰੂ ਕਰੋ, ਸ਼ੁਰੂ ਕਰੋ। ਚਾਹ ਵੀ।
ਇਹ ਗੋਰੀ ਸੈਣਾ ਹੀ ਹੈ ਨਾ। ਸੱਜੀ ਬਾਂਹ ਸਾਡੀ ਇਹ ਗੋਰੀ ਸੈਣਾ ਹੈ।
ਬੁਲਾਓ।
ਅਮਰਤ ਤਿਆਰ ਹੈ ਬਈ?
ਆ ਜਾਓ ਫਿਰ, ਬਹਿ ਜਾਓ।
ਇੱਧਰ ਨੂੰ ਆ ਜਾਓ ਫਿਰ, ਆ ਜਾਓ।
ਆ ਜਾਓ ਫਿਰ।
ਵਾਹ, ਆ ਗਈ ਚਾਹ ਨੂੰ ਉਬਾਲੀ ਆ ਗਈ। ਰੁਕ ਜਾ ਭਰਾਵਾ, ਰੁਕ ਜਾ ਥੋੜਾ ਜਿਹਾ ਟਾਈਮ ਹੋਰ। ਉਹ ਚਾਹ ਦੀ ਤਲਬ ਲੱਗੀ ਹੋਈ ਆ ਕੈਮਰੇਮੈਨ ਨੂੰ, ਰੁਕ ਜਾਓ, ਚਾਹ ਪੀ ਕੇ ਕਰਦੇ ਆ ਸ਼ੁਰੂ, ਰੁਕ ਜਾਓ, 5 ਮਿੰਟ ਰੁਕ ਜਾਓ। ਚਾਹ ਬਣ ਜਾਣ ਦੇ ਅਮਰਤ, ਜਾਨੂ ਗਰਾਰੇ ਕਰ ਲਾ, ਗਰਾਰੇ, ਗਲ ਜਾ ਸਾਫ਼ ਕਰ ਮਾੜਾ ਜਿਹਾ। ਬਾਈ ਕਹਿੰਦਾ ਉੱਪਰ ਤੇ ਨਿੱਤਰਵੀਂ ਨਿੱਤਰਵੀਂ ਪਾ ਦੇ, ਗਾਇਕ ਨੂੰ ਪਿਲਾਉਣੀ ਚਾਹ।
ਇਹ ਤਾਂ ਆਪੇ ਰਹਿਣੀ, ਗਲਾਸ ਦੇ ਥੱਲੇ ਰਹਿਣੀ ਆਪੇ ਯਾਰ। ਜਿਹੜਾ ਪੀ ਲੂਗਾ ਉਹਦਾ ਆਪੇ ਨੰਬਰ ਹੋਊਗਾ।
ਬਾਬੇ ਐ ਹਿਲਾ ਕੇ ਜੇ ਪਾਣਾ।
ਮੈਨੂੰ ਬਾਈ ਸਟੀਲ ਦੇ ਗਲਾਸ ਚ ਪਾਇਓ ਯਾਰ।
ਮੈਂ ਚੱਕ ਚੱਕ ਪੀਂਦਾ।
ਲੈ, ਆਹ ਸਟੀਲ ਦਾ ਗਲਾਸ ਮੈਨੂੰ ਫੜਾ ਜਾ ਯਾਰ।
ਜਾਂ ਮੈਂ ਲੈਣਾ ਹੋਊਗਾ, ਮੈਨੂੰ ਦੇਣਾ। ਜਾਂ ਦੇ ਯਾਰ ਗਲਾਸ।
ਲੈ ਬਾਈ, ਮੈਨੂੰ ਵੀ ਇੱਧਰ ਨਿੱਤਰਵੀਂ ਨਿੱਤਰਵੀਂ ਜੀ ਪਾਈਂ ਯਾਰ, ਪੱਤੀ ਨਾ ਪਾਈਂ ਵਿੱਚ। ਬਸ, ਬਸ, ਵਾਧੂ ਆ। ਉਹ ਵੀ ਰਸਗੁੱਲਾ ਆਪਾਂ ਆਪਣਾ ਇੱਧਰ ਲੁਕੋ ਕੇ ਰੱਖਿਆ ਤਾ ਪਹਿਲਾਂ ਪੇਪਰ 'ਚ। ਆ ਪਕੌੜਿਆਂ ਨੂੰ ਪੈ ਜਾਊ ਨਾਲ ਲਾਦੀ, ਪਕੌੜੇ ਖਤਮ ਕਰ ਦਿਓ ਹੁਣ ਜਿਹੜੇ ਪਏ ਨੇ, ਬਾਸੇ ਹੋ ਜਾਣੇ ਕੱਲ੍ਹ ਤੱਕ ਇਹ। ਚਾਹ ਨਾਲ ਖਾ ਹੋ ਜਾਣੇ ਹੁਣ।
ਇਹ ਜਿਹੜੀਆਂ ਨਾ ਆਪਣੀਆਂ ਫੇਸਬੁੱਕਾਂ 'ਤੇ ਬਣਾਈਆਂ, ਅੱਜ ਇਹਦਾ ਫੜਾ ਹਰੇਕ ਦੇ ਤੇ ਜਾਣਾ ਚਾਹੀਦਾ। ਪਤਾ ਨਹੀਂ ਕਿਹਦੇ ਕਿੱਥੇ ਨਿਗਾਹ ਚੜੇ, ਠੀਕ ਹੈ ਨਹੀਂ? ਹਾਂ, ਇਹ ਚੜ੍ਹਨੇ ਚਾਹੀਦੇ ਬੰਦੇ, ਠੀਕ ਹੈ ਨਹੀਂ?
ਥੱਲੇ ਥੱਲੇ ਪੱਤੇ ਨਾ ਸੁੱਟੀਂ।
ਕੱਖਾਂ ਤੋਂ ਵੀ ਹੌਲੇ, ਬਹੁਤ ਜ਼ਿੰਦਗੀ ਉਲਝੀ ਪਈ, ਪਤਾ ਨਹੀਂ ਕਦੋਂ ਮੁੱਕਣੇ ਰੌਲੇ। ਚੇਤਾ ਆ ਜੇ ਝਿੜਕਾਂ ਦਾ, ਬਾਪੂ ਦੀ ਦਿੱਤੀ ਲੈ ਲਾਂ ਖੇਸੀ। ਮਾਵਾਂ ਉਡੀਕਣ ਦੀਵਾਲੀ ਤੇ, ਜਦੋਂ ਦੇ ਪੁੱਤ ਹੋਏ ਪਰਦੇਸੀ। ਸਰੀ ਵਾਲੇ ਯਾਰ ਵਾਂਗੂ ਰੱਖਣਾ ਸਾਲ ਚ ਗੇੜਾ ਪੱਕਾ, ਨਾ ਮੁੜ ਹੁੰਦਾ ਪਿੰਡ ਵੱਲ ਨੂੰ, ਕਿਸਮਤ ਕਰੀ ਜਾਂਦੀ ਐ ਧੱਕਾ। ਥਾਂ ਹਰੀਪੁਰ ਬਾਬਿਆਂ ਦੇ, ਚਾਚੇ ਨਾਲ ਨਹਾ ਕੇ ਜਾਣਾ ਕੇਸੀ। ਮਾਂ ਉਡੀਕਣ ਦੀਵਾਲੀ ਤੇ, ਜਦੋਂ ਦੇ ਪੁੱਤ ਹੋਏ ਪਰਦੇਸੀ। ਮਾਵਾਂ ਉਡੀਕਣ ਦੀਵਾਲੀ ਤੇ, ਜਦੋਂ ਦੇ ਪੁੱਤ ਹੋਏ ਪਰਦੇਸੀ।
ਕਿਆ ਬਾਤ ਆ ਜੀ, ਕਿਆ ਬਾਤ ਆ ਮੁੰਡਿਆ।
ਤੇਰੇ
ਉਹ ਗਾਣਾ ਵਾਲੀ ਲਾਈਨ ਕੱਟ ਗਿਆ।
ਉਹ ਕੱਟ ਕਿਹੜੀ? ਉਹ ਕੱਟ ਦੀ ਮਾਲਕ।
ਉਹ ਬੈਠੇ ਸੀ ਜਿਹੜੇ ਵੀ ਬੋਲੇ ਤਾਂ ਸਹੀ।
ਨਹੀਂ, ਨਹੀਂ, ਉਹ ਵੀ ਲਾਈਨ ਸੁਣਾ। ਆ ਮੂਹਰੇ ਮਾਲਕ ਬੈਠੇ ਵੀ, ਇਹਦੇ ਮਾਲਕ ਵਿੱਚ ਗੀਤ ਲਾਈਨ ਪਾਈ ਆ ਉਹ। ਗਾਈਂ, ਗਾਈਂ ਮਾੜੀ ਲਾਈਨ ਉਹ ਵੀ।
ਨਹੀਂ, ਨਹੀਂ।
ਉਹ ਨਹੀਂ, ਹਾਸੀ ਮਜ਼ਾਕ ਆ। ਚੱਲੀ, ਚੱਲੀ।
ਗੋਰੀ ਹੋਈ ਜਾਂਦੀ ਐ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਗੋਰੀ ਹੋਈ ਜਾਂਦੀ ਐ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਆਉਣਾ ਸੀ ਮੈਂ ਤੇਰੇ ਕੋਲ ਮਾਰ ਕੇ ਉਡਾਰੀ, ਸੱਚੀ ਦੱਸਾਂ ਮੇਰਾ ਨੀ ਉਹ ਪੇਸ਼ ਚੱਲਿਆ। ਦੇਖ ਕੇ ਹਾਲਾਤ ਨੀ ਲੰਬੜਦਾਰ ਨੇ, ਆਖਰਾਂ ਨੂੰ ਮੈਨੂੰ Italy ਨੂੰ ਘੱਲਿਆ। 2 ਸਾਲ ਯੂਰਪ ਹੈ ਪੈਰ ਜੇ ਚੁਕਾਉਂਦਾ, ਮੁੱਲ ਤੀਜੇ ਸਾਲ ਪੈਂਦਾ ਖਾ ਕੇ ਧੱਕੇ ਸੋਹਣੀਏ। ਓ ਗੋਰੀ ਹੋਈ ਜਾਂਦੀ ਏ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਗੋਰੀ ਹੋਈ ਜਾਂਦੀ ਏ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਓ ਸ਼ੌਂਕ ਨਾਲ ਰਹੇ ਪਿੰਡ ਬਲਦ ਭਜਾਉਂਦੇ, ਨਾ ਕੋਈ ਫਿਕਰ ਸੀ ਜਿੱਥੇ ਕੰਮ ਕਾਰ ਦੀ। ਘੁੰਮ ਕੇ ਮੋਹਾਲੀ ਵੱਲ ਜਾਣਾ, ਜਗਰਾਉਂ ਵੱਲ, ਟੈਂਕੀ ਫੁੱਲ ਰੱਖਦੇ ਸੀ ਕਾਰ ਦੀ। 307 ਵਾਲਾ ਪਿਆ ਪਰਚਾ, ਵੈਲੀ ਟੋਲ ਪਲਾਜ਼ੇ ਉੱਤੇ ਚੱਕੇ ਸੋਹਣੀਏ। ਓ ਗੋਰੀ ਹੋਈ ਜਾਂਦੀ ਏ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਓ ਰਾਜਿਆਂ ਦੇ ਵਾਂਗ ਜੱਟ ਰਹਿੰਦਾ ਪਰਦੇਸ, ਪਿੰਡ ਬਾਪੂ ਸਰਪੰਚ ਬਣਾਇਆ ਏ। ਫਿਰਨੀ ਤੇ ਪੈਂਦੀ ਕੋਠੀ ਤਿੰਨ ਮੰਜ਼ਲੀ, ਵੱਡੇ ਬਾਈ ਨੇ ਵੀ ਬੋਲ ਪੁਗਾਇਆ ਏ। ਫਿਕਰ ਨਾ ਕਰ ਮੈਂ ਅਖਾੜਾ ਲਾਉਣ ਆਊਂ, ਕੇਰਾਂ ਅੰਮ੍ਰਿਤ ਗਾਇਕੀ ਚ ਲੱਗੇ ਸੋਹਣੀਏ। ਓ ਗੋਰੀ ਹੋਈ ਜਾਂਦੀ ਏ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਓ ਕਾਮਯਾਬ ਹੋ ਕੇ ਵੀ ਆ ਨਿਮਰਤਾ ਕਿੰਨੀ, ਬੱਚਾ ਤੇ ਸਿਆਣਾ, ਬੱਚਾ ਤੇ ਸਿਆਣੂ ਜਾਣੂ ਜਿਹਦੇ ਜ਼ੋਰ ਦਾ। ਡੁੱਬਦਿਆਂ ਦੀ ਸੀ ਜਿਹਨੇ ਜਾਨ ਸੀ ਬਚਾਈ, ਵੱਡਾ ਬਾਈ ਸਿੱਧੂ ਪਿੰਡ ਆਪ ਦੌੜਦਾ। ਯਾਰ ਮੇਰੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ, ਸਮੁੰਦਰਾਂ ਨੂੰ ਲੱਗੇ ਜਿਵੇਂ ਨੱਕੇ ਸੋਹਣੀਏ। ਓ ਗੋਰੀ ਹੋਈ ਜਾਂਦੀ ਏ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ। ਗੋਰੀ ਹੋਈ ਜਾਂਦੀ ਏ ਤੂੰ ਬੈਠ ਕੇ ਕੈਨੇਡਾ, ਰੰਗ ਸੇਰਿਆਂ ਨੇ ਕੀਤੇ ਸਾਡੇ ਪੱਕੇ ਸੋਹਣੀਏ।
ਸੋਨੂ ਨਾਲ ਵਧੀਆ ਜੋੜੀ, ਸੋਨੂ ਤੇਰੇ ਨਾਲ ਵਧੀਆ ਰਲੂ।
ਆਹ ਮੁੰਡੇ ਘਰ ਹੈਗੀ ਜ਼ਿਆਦਾ ਵਧੀਆ।
ਹਾਂ।
ਸੀ ਗੱਭਰੂ ਨਾ ਮਰਦਾ ਕੁੜੇ, ਤੇਰੇ ਪਿੱਛੇ ਮੁੱਕਿਆ ਗਿਆ। ਇੱਕ ਜ਼ੁਲਫਾਂ ਦੀ ਛਾਂ ਮਾਰ ਗਈ, ਦੂਜਾ ਤੇਰੀ ਅੱਖ ਮਾਰ ਗਈ। ਜਿਉਂਦਾ ਬੰਦਾ ਗਿਆ ਮਰਿਆ, ਯਾਦ ਤੇਰੀ ਰੂਹ ਸਾੜ ਗਈ। ਓਸੇ ਹੀ ਪੁਰਾਣੇ ਰਾਹਾਂ ਤੇ ਅੰਮ੍ਰਿਤ ਰੁਕਿਆ ਗਿਆ। ਸੀ ਗੱਭਰੂ ਨਾ ਮਰਦਾ ਕੁੜੇ, ਤੇਰੇ ਪਿੱਛੇ ਮੁੱਕਿਆ ਗਿਆ।
ਉਹ ਵੀ ਅੱਜ ਅਸੀਂ ਆ ਗਏ ਇੱਧਰ, ਸਾਡਾ ਨੀ ਗਾਣੇ ਚੁੱਲ੍ਹਾ ਚੌਂਕਾ ਕਰਨ ਦਾ ਟਾਈਮ ਮਿਲਿਆ, ਸਬਜ਼ੀ ਬਣਾਉਣੀ ਸੀ ਅਸੀਂ।
ਸਵੇਰੇ ਕੰਮ ਪਰ ਸਾਜਰੇ ਜਾਣਾ ਯਾਰ।
ਹਾਂ, ਅਸੀਂ ਏਸੀ ਤੇ ਪਾ ਲਏ ਚੁੱਲ੍ਹੇ।
ਅਸੀਂ ਆ ਕੇ ਗੱਲ ਕਰ ਲਈ ਤੀ ਵੀ ਅਸੀਂ ਆਉਂਗੇ ਤਾਂ ਜੇ ਸਾਨੂੰ ਸਬਜ਼ੀ ਦਊਂਗੇ ਜਾਂਦਿਆਂ ਨੂੰ ਘਰ ਨੂੰ।
ਭਾਈ, ਇਹਨਾਂ ਵਾਸਤੇ ਕਾਹਦਾ ਫੇਰ ਤਾਂ ਇਹ ਆਪਣੇ ਵਾਸਤੇ ਆ।
ਹਾਂ, ਇਹ ਦੀਵਾਲੀ ਆਪਣੇ ਇੰਡੀਆ ਵਾਸਤੇ, ਉਰੇ ਦੇ ਇਹਨਾਂ ਵਾਸਤੇ ਕਾਹਦਾ ਇਹ? ਅਸੀਂ ਤਾਂ ਕੰਮ ਪਰ ਜਾਣਾ ਹੀ ਜਾਣਾ।
ਸਾਨੂੰ ਤਾਂ 12 ਵਜੇ ਤੱਕ ਮੰਨ
ਹੁਣ ਇਹਨੂੰ ਹੱਥ 'ਚ ਫੜ ਕੇ ਰੱਖੀਂ ਕਮਲ, ਗੱਡੀ 'ਚ ਨਾ ਗਿਰ ਜੇ, ਡੁੱਲ ਜੇ। ਨਹੀਂ, ਲਿਫਾਫਾ ਚੱਕ ਲਓ ਉਰੇ ਕੋਈ।
ਲਿਫਾਫਾ ਨਹੀਂ ਹੈਗਾ, ਇੱਧਰ ਪਿਆ ਕੋਈ।
ਲਿਫਾਫੇ ਉੱਥੇ ਪਏ ਹੁੰਦੇ ਖੂੰਜੇ ਉੱਧਰ।
ਦੇਖੀ ਤਾਂ ਮੇਰਾ ਭਰਾ।
ਜਾ ਲਿਆ। ਲੋ ਭਾਈ, ਸਬਜ਼ੀ ਵਾਧੂ ਬਚ ਗਈ, ਜੇ ਕੋਈ ਚਾਹਵਾਨ ਆ ਤਾਂ ਭਾਈ ਆ ਸਕਦਾ। ਹਾਂ, ਲੈ ਡੱਬੇ ਤਾਂ ਇੱਥੇ ਹੀ ਪਏ ਤੇ ਪੈਕ ਕਰਨੇ ਨੂੰ। ਇਹ ਤਾਂ ਅਸੀਂ ਘਰ ਤੇ ਆਉਂਦੇ ਹੋਏ ਰੱਖ ਲਿਆ ਤੇ। ਓਕੇ ਬਾਈ, ਓਕੇ ਜੀ, ਓਕੇ ਵੀਰ, ਓਕੇ। ਲੋ ਜੀ, ਚੰਗਾ, ਹੁਣ ਤੁਹਾਨੂੰ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ। ਤੇ ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
Sat shri akaal ji, sat shri akaal, sat shri ਅਕਾਲ, ਗੁੱਡ ਨਾਈਟ।
Good night. ਸਬਜ਼ੀ ਅਸੀਂ ਲੈ ਚੱਲੇ।
ਲੋ ਜੀ, ਲਿਆ।
ਪਰ ਉਸੇ ਅਸੀਂ ਯਾਰ, ਅਸੀਂ ਗੱਲ ਕਰਕੇ ਆਏ ਤੇ ਵੀ ਆਉਣਾ ਤਾਂ ਅਸੀਂ ਸਬਜ਼ੀ ਤਾਂ ਬਣਾਉਣੀ ਸੀ ਸ਼ਾਮ ਨੂੰ। ਸਬਜ਼ੀ ਆ ਵੀ ਲੈ ਚੱਲੇ, ਸਾਡਾ ਦੋ ਡੰਗ ਸਰ ਜਾਣੇ ਬਸ। ਓਕੇ ਜੀ। ਮਿਲਦੇ ਹੁਣ ਆਪਾਂ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ। ਹੈਪੀ ਦੀਵਾਲੀ ਜੀ ਤੁਹਾਨੂੰ ਸਾਰਿਆਂ ਨੂੰ।
ਉਹਦੇ ਗਾਣੇ ਬੋਨਾ ਨੋਤੇ।